ਬਸ ਦੋ ਕੁ ਗੱਲਾਂ ਕਰ ਲਈਏ ਤੁਹਾਡੇ ਨਾਲ ਦਿਲ ਦੀਆਂ, ਜ਼ਰੂਰੀ ਨੇ, ਕਿਉਂਕਿ ਮੇਰੇ ਦਿਲ ਦੇ ਵਿੱਚ ਜੋ ਆਉਂਦਾ ਉਹ ਕਲੀਅਰ ਕਰਨਾ ਜ਼ਰੂਰੀ ਆ। ਗੱਲ ਵੱਡੀ ਵੀ ਆ ਤੇ ਗੱਲ ਛੋਟੀ ਵੀ ਆ, ਪਰ ਇਹਦੇ ਤੇ ਫਿਊਚਰ ਖੜਾ ਆਪਣਾ। ਦੇਖੋ, ਅੱਜ ਇੱਥੇ ਆਪਾਂ ਬੱਚੇ ਵਧੀਆ ਵੀ ਬੁਲਾਏ ਨੇ, ਜਿਹੜੇ ਨੈਸ਼ਨਲ ਖੇਡੇ ਨੇ, ਜਿੱਤੇ ਵੀ ਨੇ। ਅੱਗੇ ਉਹਨਾਂ ਦਾ ਜਿਹੜਾ ਲੌਂਗ ਵਿਜ਼ਨ ਵੀ ਆ ਵੱਡੇ ਗਰਾਊਂਡਾਂ ਦੇ ਵਿੱਚ ਖੇਡਣਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੋ ਕਿ ਸੱਚ ਆ। ਜਿੰਨੇ ਐਥਲੀਟ ਨੇ ਇੱਥੇ, ਸਾਰੇ ਬੱਚੇ ਜਿਨ੍ਹਾਂ ਤੱਕ ਮੇਰੀ ਆਵਾਜ਼ ਜਾਂਦੀ ਆ, ਜ਼ਰੂਰ ਸੁਣ ਲਿਓ, ਚਾਹੇ ਤੁਹਾਡਾ ਕੋਈ ਵੀ ਇਵੈਂਟ ਆ। ਜਿੰਨੇ ਕੋਚ ਸਾਹਿਬਾਨ ਨੇ ਇੱਥੇ, ਉਹ ਵੀ ਮੇਰੀ ਗੱਲ ਸੁਣ ਲੈਣ। ਤੁਹਾਨੂੰ ਮੈਂ ਲਿਖਤੀ ਰੂਪ ਦੇ ਵਿੱਚ ਦੇ ਦਿੰਨਾ। ਹੁਣ ਕੋਚ ਸਾਹਿਬ ਨੇ ਮੇਰੇ ਕੋਲੇ ਗੱਲ ਕਰੀ, ਕੋਚ ਸਾਹਿਬ ਕਹਿੰਦੇ ਤੁਹਾਨੂੰ ਏਸ਼ੀਆ ਦੇ ਵਿੱਚ ਮੈਡਲ ਲੈ ਕੇ ਦਵਾਂਗੇ। ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਸਾਰਿਆਂ ਨੂੰ, ਕੋਚ ਸਾਹਿਬ ਤੁਸੀਂ ਪੰਜਾਬ ਨੂੰ ਅਹਿਮੀਅਤ ਕਿਉਂ ਨਹੀਂ ਦਿੰਦੇ? ਕਿਉਂ ਨਹੀਂ ਤੁਸੀਂ ਕਹਿੰਦੇ ਵੀ ਅਸੀਂ ਇੱਥੇ ਤਕੜੇ ਹੋ ਕੇ ਪਹਿਲਾਂ ਆਪਣੇ ਬੱਚਿਆਂ ਨੂੰ ਦਿਖਾਈਏ, ਆਪਣੇ ਸੂਬੇ ਨੂੰ ਦਿਖਾਈਏ ਕਿ ਅਸੀਂ ਤਕੜੇ ਹਾਂ? ਮੈਂ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਦੇ ਸਕਦਾ, ਤੁਸੀਂ ਉੱਪਰ ਮੈਡਲ ਲੈਣ ਜਿੰਨਾ ਮਰਜ਼ੀ ਜਾਈ ਜਾਇਓ, ਤੁਹਾਡੇ ਦੋ ਚਾਰ ਤਿੰਨ ਦੋ ਚਾਰ ਤਿੰਨ ਮੈਡਲ, ਐਦੋਂ ਵੱਧ ਕਦੇ ਰੇਸ਼ੀਓ ਵੱਧ ਨਹੀਂ ਸਕਦੀ। ਜਿੰਨਾ ਟਾਈਮ ਆਪਾਂ ਆਪਣੀਆਂ ਆਹ ਗਰਾਊਂਡਾਂ ਤੇ ਆ ਕੇ ਤੁਹਾਡੇ ਤਕੜੇ ਬੱਚੇ ਇੱਥੇ ਨਹੀਂ ਖੇਡਦੇ, ਉਹ ਬੱਚਿਆਂ ਨੂੰ ਆਹ ਛੋਟੇ ਬੱਚੇ ਨਹੀਂ ਦੇਖਦੇ, ਇਹੋ ਜਿਹੇ ਲੋਕ ਆਡੀਅੰਸ ਨਹੀਂ ਦੇਖਦੀ, ਉਨਾ ਟਾਈਮ ਇਹ ਖੇਡ ਦੇ ਵਿੱਚ ਨਾ ਪੈਸਾ ਇਨਵੈਸਟ ਹੋਣਾ, ਨਾ ਇਹਦੇ ਵਿੱਚ ਲੋਕਾਂ ਦਾ ਇੰਟਰਸਟ ਬਣਨਾ। ਇਹ ਸੱਚਾਈ ਆ। ਜਿੰਨੇ ਤੁਹਾਡੇ ਵੱਡੇ ਐਥਲੀਟ ਨੇ, ਚਾਹੇ ਕੋਈ ਵੀ ਇਵੈਂਟ ਆ, ਉਹਨਾਂ ਨੂੰ ਪਹਿਲਾਂ ਪਿੰਡਾਂ ਦੇ ਵਿੱਚ ਤਕੜਾ ਹੋ ਕੇ ਖੇਡ ਕੇ ਦਿਖਾਉਣਾ ਪੈਣਾ, ਫਿਰ ਇਹ ਗੇਮ ਆਪਣੀ ਉੱਪਰ ਉੱਠਣੀ ਆ। ਜੇ ਤੁਸੀਂ ਚਾਹੁੰਦੇ ਹੋ ਇੱਕ ਰੈਵੋਲੂਸ਼ਨ ਟਾਈਪ ਚੀਜ਼ ਬਣੇ ਨਾ, ਹਰ ਇੱਕ ਬੱਚਾ ਐਥਲੈਟਿਕ ਵੱਲ ਨੂੰ ਤੁਰੇ, ਤਾਂ ਜਿਹੜੇ ਤੁਹਾਡੇ ਟੌਪ ਕਲਾਸ ਬੱਚੇ ਨੇ ਉਹ ਇੱਥੇ ਦਿਖਣ। ਸਰ ਜੀ, ਘਰ ਘਰ ਦੇ ਵਿੱਚੋਂ ਟੈਲੈਂਟ ਨਿਕਲੂ। ਤੁਹਾਨੂੰ ਮੈਂ ਦੱਸ ਦਿੰਦਾ, ਸਾਰਿਆਂ ਨੂੰ ਪਹਿਲਾਂ ਮੈਂ ਗੱਲ ਦੱਸੀ ਸੀ, ਅੰਡਰ ਬਾਰਾਂ ਦੇ ਵਿੱਚ ਬਹੁਤ ਬੱਚੇ ਸਾਡੇ ਵਧੀਆ ਭੱਜਦੇ ਸੀ। ਇੱਕ ਕੁੜੀ ਪਿੰਡ ਦੇ ਵਿੱਚ ਉੱਠ ਕੇ ਆਈ, ਉਹਨੇ ਸਾਰੇ ਬੱਚੇ ਹਰਾਤੇ, ਚੱਪਲਾਂ ਪਾ ਕੇ ਆਈ ਔਰ ਉਹਨੇ ਸਾਰੇ ਸਪਾਈਕਸ ਵਾਲੇ ਬੱਚੇ ਹਰਾਤੇ। ਇਹੋ ਜਿਹਾ ਟੈਲੈਂਟ ਸਾਨੂੰ ਰੈਂਡਮ ਹੀ ਲੱਭ ਗਿਆ। ਪਿੰਡਾਂ ਦੇ ਵਿੱਚ ਆਪਾਂ ਨੂੰ ਖੇਡਾਂ ਕਰਾਉਣੀਆਂ ਪੈਣਗੀਆਂ, ਉੱਥੇ ਤਕੜੇ ਐਥਲੀਟ ਖਿਡਾਉਣੇ ਪੈਣਗੇ ਤਾਂ ਕਿ ਲੋਕਾਂ ਦਾ ਜਿਹੜਾ ਇਹਦੇ ਵਿੱਚ ਇੰਟਰਸਟ ਵਧੇ। ਤੁਹਾਨੂੰ ਦੋ ਚੀਜ਼ਾਂ, ਪਹਿਲੀ ਫੇਮ, ਦੂਜਾ ਪੈਸਾ ਪਿੰਡਾਂ 'ਚੋਂ ਮਿਲਣਾ, ਬਾਹਰ ਕਿਤੇ ਨਹੀਂ ਮਿਲਣਾ। ਪਿੰਡਾਂ ਦੇ ਲੋਕ ਦਿਲ ਦੇ ਵੀ ਤਕੜੇ ਨੇ, ਪੈਸੇ 'ਚ ਵੀ ਤਕੜੇ ਨੇ। ਜਿੰਨਾ ਟਾਈਮ ਤੁਸੀਂ ਇਹਨਾਂ ਅੱਗੇ ਨਹੀਂ ਖੇਡਦੇ, ਇਹਨਾਂ ਅੱਗੇ ਪ੍ਰੂਵ ਨਹੀਂ ਕਰਦੇ ਕਿ ਅਸੀਂ ਤਕੜੇ ਆ, ਉਨਾ ਟਾਈਮ ਆਪਣੀ ਖੇਡ ਦੇ ਵਿੱਚ ਪੈਸਾ ਇਨਵੈਸਟ ਨਹੀਂ ਹੋਣਾ। ਇਹੀ ਕਾਰਨ ਆ ਕਿ ਇੱਥੇ ਅਸੀਂ ਹਰ ਪਿੰਡ ਦੇ ਵਿੱਚ ਜਾ ਰਹੇ ਹਾਂ। ਨਹੀਂ ਵੀਜ਼ੇ ਸਾਡੇ ਕੋਲ ਵੀ, ਮੇਰੇ ਕੋਲ ਦਸ ਕੰਟਰੀਆਂ ਦਾ ਵੀਜ਼ਾ ਪਿਆ। ਜੇ ਮੈਂ ਹੁਣ ਵੀ ਚਾਹਾਂ ਨਾ, ਸ਼ਾਮ ਨੂੰ ਮੈਂ ਕੈਨੇਡਾ ਅਮਰੀਕਾ ਚੜ੍ਹ ਸਕਦਾ।
ਮੇਰੇ ਕੋਲ ਘਰ ਵੀ ਆ ਉੱਥੇ, ਮੇਰੇ ਕੋਲ ਸਾਰਾ ਕੁਛ ਆ, ਗੱਡੀਆਂ ਵੀ ਖੜੀਆਂ ਨੇ ਸਾਡੇ ਕੋਲ ਉੱਥੇ, ਸਾਰਾ ਕੁਛ ਆ, ਪਰ ਅਸੀਂ ਜਾਂਦੇ ਨਹੀਂ। ਜੇ ਮੈਂ ਸ਼ਾਮ ਨੂੰ ਫਲਾਈਟ ਲੈ ਕੇ ਚੜ੍ਹਨਾ ਹੋਵੇ, ਮੈਂ ਦਸ ਕੰਟਰੀਆਂ 'ਚ ਜਾ ਸਕਦਾ ਕਿਤੇ ਵੀ। ਮੇਰੇ ਕੋਲ ਵੀਜ਼ਾ ਪਿਆ, ਮੈਨੂੰ ਵੀਜ਼ਾ ਲੈਣ ਦੀ ਵੀ ਲੋੜ ਨਹੀਂ। ਪਰ ਮੈਂ ਪਿੰਡ 'ਚ ਖੜ੍ਹਾ, ਦੇਖੋ ਮਿੱਟੀ 'ਚ ਖੜ੍ਹੇ ਆ, ਖੁਦ ਆਰਗੇਨਾਈਜ਼ ਕੀਤਾ, ਰੱਸੀਆਂ ਲਵਾਈਆਂ ਨੇ ਆ ਕੇ। ਸੋ ਜਿੰਨਾ ਟਾਈਮ ਤੁਹਾਡੇ ਚਾਹੇ ਟੌਪ ਐਥਲੀਟ ਨੇ ਪਿੰਡਾਂ ਦੇ ਵਿੱਚ ਨਹੀਂ ਖੇਡਣਗੇ ਆ ਕੇ, ਉਨਾ ਟਾਈਮ ਗੱਲ ਨਹੀਂ ਬਣਦੀ, ਉਨਾ ਟਾਈਮ ਆਪਣਾ ਸਕੇਲ ਖੇਡਾਂ ਦੇ ਵਿੱਚ ਉੱਪਰ ਨਹੀਂ ਜਾਣਾ। ਇਹ ਸੱਚਾਈ ਆ। ਤੁਸੀਂ ਦੇਖ ਲਿਓ, ਵੱਡੇ ਵੱਡੇ ਸਟੇਟ ਦੇ ਨੈਸ਼ਨਲ ਦੇ ਕੰਪੀਟੀਸ਼ਨ ਹੁੰਦੇ ਨੇ, ਕੁਰਸੀਆਂ ਖਾਲੀ ਦੀਆਂ ਖਾਲੀ ਪਈਆਂ ਹੁੰਦੀਆਂ ਨੇ। ਦੁਨੀਆ ਨੂੰ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਿੱਡੇ ਐਥਲੀਟ ਹੋ, ਲੋਕਾਂ ਨੂੰ ਸਿਰਫ ਐਂਟਰਟੇਨਮੈਂਟ ਚਾਹੀਦੀ ਆ, ਐਂਟਰਟੇਨਮੈਂਟ ਚਾਹੀਦੀ ਆ। ਜਿੰਨਾ ਟਾਈਮ ਸਾਹਮਣੇ ਵਾਲੇ ਬੰਦੇ ਨੂੰ ਸਵਾਦ ਨਹੀਂ ਆ ਰਿਹਾ, ਤੁਹਾਡੀ ਖੇਡ ਦੇ ਵਿੱਚ ਪੈਸਾ ਨਹੀਂ ਕਦੇ ਇਨਵੋਲਵ ਹੋਣਾ। ਕੰਧਾਂ ਨੂੰ ਖੇਡ ਕੇ ਨਹੀਂ ਦਿਖਾਉਣਾ ਆਪਾਂ ਨੇ। ਜਿੰਨਾ ਟਾਈਮ ਆਡੀਅੰਸ ਨਹੀਂ, ਸਟੇਡੀਅਮ ਨਹੀਂ ਭਰਦੇ, ਉਨਾ ਟਾਈਮ ਕਿਸੇ ਕੰਪਨੀ ਨੇ, ਕਿਸੇ ਫੀਲਡ ਨੇ ਤੁਹਾਡੇ ਬੱਚਿਆਂ ਦੇ ਪੈਸਾ ਇਨਵੈਸਟ ਨਹੀਂ ਕਰਨਾ। ਜਿਹੜੀ ਚੀਜ਼ ਆਪਾਂ ਚਾਹੁੰਦੇ ਹਾਂ ਕਿ ਲੱਖਾਂ ਲੋਕ ਦੇਖੋ, ਕ੍ਰਿਕਟ ਅੱਜ ਕਿੱਥੇ ਪਹੁੰਚ ਗਈ। ਕ੍ਰਿਕਟ ਉਹਨਾਂ ਨੇ ਇੰਸਟੀਟਿਊਸ਼ਨ ਬਿਲਡ ਕੀਤੇ ਨੇ, ਛੋਟੇ ਛੋਟੇ ਲੈਵਲ ਤੋਂ ਲੈ ਕੇ ਬੰਦੇ ਕਿੱਥੇ, ਸਟੇਡੀਅਮ ਕਦੇ ਖਾਲੀ ਨਹੀਂ ਹੁੰਦਾ। ਆਪਣਾ ਦੇਖੋ ਵੀ ਐਥਲੈਟਿਕ ਨੂੰ ਆਪਾਂ ਕਿੰਨੇ ਕੁ ਦੇਖਣ ਆ ਰਹੇ ਹਾਂ। ਹੁਣ ਅੱਜ ਬੱਚੀ ਆਪਾਂ ਨੇ ਕਹਿ ਕੇ ਬੁਲਾਈ ਆ ਜੈਸਮੀਨ, ਦੇਖੋ ਕਿੱਡਾ ਰੁਤਬਾ ਬੱਚੀ ਦਾ। ਪਰ ਕਿੰਨੇ ਕੁ ਜਾਣਦੇ ਹੋ? ਹੱਥ ਖੜਾ ਕਰਕੇ ਦੱਸਿਓ ਵੀ ਤੁਹਾਨੂੰ ਕਿੰਨੇ ਕੁ ਨੂੰ ਪਤਾ ਸੀਗਾ ਵੀ ਇਹ ਬੱਚੀ ਇੱਥੇ ਤੱਕ ਖੇਡੀ ਆ? ਪਤਾ ਹੀ ਨਹੀਂ ਕਿਸੇ ਨੂੰ, ਕਿਉਂਕਿ ਇਹ ਬੱਚੇ ਖੇਡਦੇ ਉੱਥੇ ਨੇ ਜਿੱਥੇ ਤੁਸੀਂ ਜਾ ਨਹੀਂ ਸਕਦੇ। ਨਾ ਇਹ ਤੁਸੀਂ ਉੱਥੇ ਜਾ ਸਕਦੇ ਹੋ, ਨਾ ਇਹ ਤੁਹਾਡੇ ਕੋਲ ਆਉਂਦੇ ਨੇ। ਕਿੱਥੋਂ ਕਮਿਊਨੀਕੇਸ਼ਨ ਬਣੂ, ਕਿੱਥੋਂ ਟੱਚ ਬਣੂਗਾ, ਤੁਹਾਨੂੰ ਕਿੱਥੋਂ ਪਤਾ ਲੱਗੂ? ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ ਪੁੱਛ, ਹੱਥ ਖੜਾ ਕਰਕੇ ਦੱਸਿਓ, ਗੁਰਿੰਦਰ ਸਿੰਘ ਨੂੰ ਕਿੰਨੇ ਕੁ ਜਾਣਦੇ ਤੁਸੀਂ ਸੌ ਮੀਟਰ ਦੇ ਵਿੱਚ? ਝੂਠ ਨਾ ਬੋਲਿਓ, ਹੱਥ ਖੜਾ ਕਰਕੇ ਦੱਸਿਓ। ਤੁਹਾਨੂੰ ਕਿਸੇ ਹਾਂ ਐਥਲੀਟ ਜਾਣਦੇ ਹੋ ਜਿਹੜੇ, ਉਹ ਵੀ ਰੈਂਡਮ ਤੁਹਾਡੇ ਪੰਦਰਾਂ ਹੱਥ ਖੜੇ ਨਹੀਂ ਹੋਏ ਜਿੰਨੇ ਕੁ ਮੈਂ ਇਹਦਾ। ਗੁਰਿੰਦਰ ਸਿੰਘ ਤੁਹਾਨੂੰ ਮੈਂ ਦੱਸਦਾ ਕੌਣ ਆ। ਗੁਰਿੰਦਰ ਸਿੰਘ ਆਪਣੇ ਪੰਜਾਬ ਦਾ ਬੱਚਾ, ਸੌ ਮੀਟਰ ਦੇ ਵਿੱਚ ਨੈਸ਼ਨਲ ਰਿਕਾਰਡ ਹੋਲਡਰ ਆ। ਕਿਹਨੂੰ ਪਤਾ? ਕਿਸੇ ਨੂੰ ਵੀ ਨਹੀਂ। ਨਾ ਕਦੇ ਗੁਰਿੰਦਰ ਤੁਸੀਂ ਦੇਖਿਆ, ਨਾ ਕਦੇ ਆਪਾਂ ਇੰਨੇ ਜੋਗੇ ਹੋਏ ਆ ਕਿ ਆਪਾਂ ਗੁਰਿੰਦਰ ਨੂੰ ਪਿੰਡ 'ਚ ਭਜਾਈਏ ਲਿਆ ਕੇ, ਤੁਸੀਂ ਦੇਖੋ ਵੀ ਸਾਡੇ ਬੱਚੇ ਨੇ ਆ ਵੀ ਅਚੀਵ ਕੀਤਾ। ਸੋ ਇੱਥੇ ਖੇਡਣਾ ਪੈਣਾ ਤੁਹਾਨੂੰ। ਮੈਂ ਸਾਰੇ ਬੱਚਿਆਂ ਨੂੰ ਕਹਿਣਾ ਕਿ ਪੰਜਾਬ ਦੇ ਵਿੱਚ ਤੁਸੀਂ ਜਦੋਂ ਵੈਲ ਨੋਨ ਹੋਵੋਗੇ ਨਾ, ਤੁਹਾਡੇ ਤੋਂ ਪੈਸਾ ਵੀ ਨਹੀਂ ਸਾਂਭਿਆ ਜਾਣਾ, ਤੁਹਾਡੇ ਤੋਂ ਖੇਡਾਂ ਵੀ ਨਹੀਂ ਸਾਂਭੀਆਂ ਜਾਣੀਆਂ। ਸੋ ਇੰਨੀ ਕੁ ਬੇਨਤੀ ਆ, ਸਾਰੇ ਬੱਚਿਆਂ ਨੂੰ ਕਹਿਣਾ ਕਿ ਪਿੰਡਾਂ ਦੇ ਵਿੱਚ ਖੇਡਣ ਆਓ। ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵੀ ਵਧੀਆ ਪ੍ਰਬੰਧ ਕਰੀਏ। ਤੁਹਾਡੇ ਲੋਕ ਤੁਹਾਨੂੰ ਦੇਖਣਗੇ, ਤੁਹਾਡੇ ਨਾਲ ਦਿਲੋਂ ਜੁੜਨਗੇ, ਤੁਹਾਡਾ ਇਹਦੇ ਵਿੱਚ ਭਲਾ ਹੋਊਗਾ, ਦੇਖਣ ਵਾਲਿਆਂ ਦਾ ਵੀ, ਖੇਡਣ ਵਾਲਿਆਂ ਦਾ ਵੀ। ਸੋ ਇੰਨੀ ਕੁ ਗੁਜ਼ਾਰਿਸ਼ ਆ, ਬੱਚੇ ਜ਼ਰੂਰ ਪਹੁੰਚਿਆ ਕਰੋ ਸਾਰੀਆਂ ਖੇਡਾਂ ਦੇ ਵਿੱਚ। ਤੁਹਾਨੂੰ ਮੈਂ ਫੇਰ ਕਹਿਣਾ, ਨਹੀਂ ਜਿਹੜੀ ਰੇਸ਼ੀਓ ਚੱਲਦੀ ਹੈ ਇਹੀ ਚੱਲੀ ਜਾਣੀ ਆ। ਦੋ ਚਾਰ ਮੈਡਲ ਉੱਪਰੋਂ ਆਉਣਗੇ, ਕੋਈ ਏਸ਼ੀਆ ਚੋਂ ਲਿਆ, ਕੋਈ ਕਿਤੋਂ ਲਿਆ, ਉਨਾ ਕੇ ਰਹਿ ਜਾਣਾ। ਇੱਕ ਬੱਚਾ ਨੌਕਰੀ ਲੈ ਜੂ, ਦੋ ਲੈ ਜਾਣਗੇ, ਚਾਰ ਲੈ ਜਾਣਗੇ, ਬਾਕੀ ਇਸ ਤੋਂ ਬਾਅਦ ਕੁਛ ਨਹੀਂ ਮਿਲਣਾ। ਨੌਕਰੀ ਲੈ ਕੇ ਵੀ ਤੁਹਾਨੂੰ ਉਹ ਸਕੂਨ ਨਹੀਂ ਮਿਲਣਾ, ਉਨਾ ਪੈਸਾ ਨਹੀਂ ਮਿਲਣਾ। ਕਦੇ ਜੱਸੀ Jassa Patti ਮੱਲ ਨੂੰ ਜਾਣਦੇ ਹੋ ਨਾ? ਹੱਥ ਖੜਾ ਕਰੋ, ਕਿੰਨੇ ਕੁ ਜਾਣਦੇ ਹੋ Jassa Patti ਨੂੰ? ਹੱਥ ਵੱਧ ਖੜੇ ਹੋਇਆ, ਕਿਉਂਕਿ ਜੱਸਾ ਪਿੰਡਾਂ 'ਚ ਖੇਡਦਾ ਆ ਕੇ। ਹਰ ਇੱਕ ਬੱਚੇ ਨੇ Jassa Patti ਪਹਿਲਵਾਨ ਖੇਡਦਾ ਦੇਖਿਆ। Jassa Patti ਨੂੰ ਲੋੜ ਨਹੀਂ ਕੋਈ ਨੌਕਰੀ ਕਰਨ ਦੀ, ਇੰਨਾ ਇੰਨਾ ਕੁ ਉਹਨੇ ਕਮਾ ਲਿਆ, ਇੰਨਾ ਕੁ ਨਾਮ ਆ ਨਾ, ਤੇ ਇੰਨੀ ਕੁ ਅਰਨਿੰਗਸ ਹੋ ਗਈਆਂ ਪਿੰਡਾਂ 'ਚ ਖੇਡ ਕੇ, ਉਹਨੂੰ ਲੋੜ ਨਹੀਂ ਨੌਕਰੀ ਦੀ। ਤੁਸੀਂ ਕਹਿ ਦੋਗੇ ਨਾ ਵੀ ਬਹੁਤ ਤਕੜਾ ਅਫਸਰ ਲਾ ਜਾਂ ਹੱਥ ਤਕੜੇ ਕਰ ਦੂਗਾ, ਨਹੀਂ, ਮੇਰੇ ਕੋਲੇ ਬਹੁਤ ਕੁਛ ਆ। ਨੌਕਰੀਆਂ ਵੀ ਕਰਨੀਆਂ ਸੌਖੀਆਂ ਨਹੀਂ। ਤੁਹਾਨੂੰ ਕਹਿਣਾ ਵੀ ਤੁਹਾਨੂੰ ਘਰ ਤੁਹਾਡੇ ਪਿੰਡਾਂ 'ਚ ਭਰਨੇ ਆ, ਜਿਵੇਂ Jassa Patti ਹੋਣਾਂ ਦੇ ਭਰੇ ਆ ਲੋਕਾਂ ਨੇ। ਤਾਂ ਕਹਿਣਾ ਪਿੰਡਾਂ ਦੇ ਵਿੱਚ ਖੇਡਿਓ ਜੇ ਤੁਸੀਂ ਚਾਹੁੰਦੇ ਹੋ ਬਾਕੀ ਤੁਸੀਂ ਉੱਪਰ ਉੱਠਣਾ। ਇਹ ਲੋਕਾਂ ਨੇ ਤੁਹਾਡਾ ਮੁੱਲ ਪਾਉਣਾ, ਇਹਨਾਂ ਦੇ ਦਿਲ ਤਕੜੇ ਨੇ, ਤੁਹਾਨੂੰ ਦੇਣ ਲੱਗੇ ਇਹਨਾਂ ਨੇ ਸੋਚਣਾ ਨਹੀਂ। ਜਿਨ੍ਹਾਂ ਨੇ ਜਿਨ੍ਹਾਂ ਨਾਲ ਤੁਸੀਂ ਟਾਈ ਅਪ ਕਰਨਾ, ਉਹਨਾਂ ਨੇ ਤੁਹਾਡੇ 'ਤੇ ਪੰਜਾਹ ਹਜ਼ਾਰ ਲਾਉਣਾ ਤਾਂ ਕੰਪਨੀ ਨੇ ਇਹ ਦੇਖਣਾ ਇਹਦੇ 'ਚੋਂ ਦੋ ਲੱਖ ਨਿਕਲੂਗਾ ਕਿਵੇਂ। ਪਿੰਡਾਂ ਵਾਲੇ ਦਾ ਇਹ ਨਹੀਂ ਪਤਾ ਆ ਕੇ ਤੁਹਾਨੂੰ ਕਿੰਨਾ ਹੀ ਪੈਸਾ ਦੇ ਜਾਣ। ਕਬੱਡੀ ਦੇ ਪਲੇਅਰ ਕਰੋੜਾਂ ਰੁਪਈਆ ਕਮਾਉਂਦੇ ਨੇ, ਕਿਉਂ ਕਮਾਉਂਦੇ ਨੇ? ਪਿੰਡਾਂ 'ਚ ਖੇਡਦੇ ਨੇ ਆ ਕੇ, ਆਹੀ ਗਰਾਊਂਡਾਂ 'ਚ ਦਰੀ ਵਿਛਾ ਕੇ ਸੌਂ ਜਾਂਦੇ ਨੇ, ਸ਼ਾਮ ਨੂੰ ਪੰਜਾਹ ਪੰਜਾਹ ਲੱਖ ਰੁਪਈਆ ਲੈ ਕੇ ਜਾਂਦੇ ਨੇ, ਥਾਰਾਂ ਜਿੱਤ ਕੇ ਲੈ ਜਾਂਦੇ ਨੇ। ਇੱਕ ਇੱਕ ਰੇਡਰ ਥਾਰ ਲੈਣੀ ਔਖੀ ਆ, ਪੰਦਰਾਂ ਵੀਹ ਲੱਖ ਰੁਪਏ ਦੀ ਆਉਂਦੀ ਆ, ਸ਼ਾਮ ਨੂੰ ਰੇਡਾਂ ਪਾ ਕੇ ਥਾਰ ਲੈ ਕੇ ਜਾਂਦੇ ਨੇ। ਕਿਉਂ? ਦਰੀ ਵਿਛਾ ਕੇ ਟਰੈਕ ਤੇ ਸੌਂਦੇ ਨੇ। ਫੀਲਿੰਗ ਛੋਟੀ ਆ, ਫੀਲਿੰਗ ਹਮੇਸ਼ਾ ਛੋਟੀ ਰੱਖੀ ਆ ਕਿ ਅਸੀਂ ਛੋਟੇ ਆ ਤਾਂ ਵੱਡੇ ਹੋਏ ਨੇ। ਦੱਸੋ ਅੱਜ ਤੱਕ ਕਿੱਥੇ ਐਥਲੈਟਿਕ 'ਚ ਕਿਹੜੇ ਬੰਦੇ ਨੂੰ ਥਾਰ ਮਿਲੀ ਆ? ਪੰਦਰਾਂ ਪੰਦਰਾਂ ਟਰੈਕਟਰ ਖੜੇ ਨੇ ਪਲੇਅਰਾਂ ਦੇ ਘਰੇ, ਕਿੱਥੋਂ ਜਿੱਤੇ ਨੇ? ਪਿੰਡਾਂ 'ਚੋਂ ਜਿੱਤੇ ਨੇ ਗਰਾਊਂਡ। ਤਾਂ ਕਹਿਣਾ ਵੀ ਜੇ ਵਾਕਈ ਚਾਹੁੰਦੇ ਹੋ ਕਿ ਤਗੜੇ ਹੋਣਾ ਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਆ ਕੇ ਲੋਕਾਂ ਨੂੰ ਦਿਖਾਉਣਾ ਪੈਣਾ ਕਿ ਆਹ ਸਾਡੀ ਗੇਮ ਆ, ਇੰਨੀ ਸਾਡੀ ਮਿਹਨਤ ਆ, ਸਾਨੂੰ ਸਪੋਰਟ ਕਰੋ। ਅੱਜ ਕੱਲ੍ਹ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੀ ਕਿਹੜੀ ਗੇਮ ਆ, ਐਂਟਰਟੇਨਮੈਂਟ ਤੇ ਗੱਲ ਖੜੀ ਆ ਸਾਰੀ ਉਹ। ਸੋ ਤਾਂ ਕਹਿਣਾ ਜਿੱਥੇ ਵੀ ਅਸੀਂ ਵੀਡੀਓ ਪਾ ਕੇ ਤੁਹਾਨੂੰ ਬੁਲਾਉਂਦੇ ਆ, ਜ਼ਰੂਰ ਪਹੁੰਚਿਓ। ਖੇਡਾਂ ਵੱਡੀਆਂ ਹੋਣਗੀਆਂ, ਤੁਹਾਡੇ ਨਾਲ ਲੋਕ ਜੁੜਨਗੇ, ਤੁਹਾਡਾ ਤਾਂ ਲੈਵਲ ਉੱਪਰ ਜਾਣਾ। ਸੋ ਤਾਂ ਕਰਕੇ ਪਿੰਡਾਂ ਦੇ ਵਿੱਚ ਖੇਡਾਂ ਕਰਾ ਰਹੇ ਆ। ਬਹੁਤ ਬਹੁਤ ਸ਼ੁਕਰੀਆ ਇਹ ਸਪੋਰਟ ਕਰਨ ਲਈ। ਇਹ ਬੱਚੇ ਤੁਹਾਡੇ ਆਪਣੇ ਦਿਨ ਰਾਤ ਮਿਹਨਤ ਕਰਦੇ ਨੇ, ਆਪਣਾ ਫਰਜ਼ ਇਹਨਾਂ ਨੂੰ ਸਪੋਰਟ ਕਰਨਾ। ਸੋ ਇੱਕ ਵਾਰੀ ਤਾੜੀ ਮਾਰ ਦਿਓ ਸਾਰੇ ਜੀ। ਬਹੁਤ ਬਹੁਤ ਸ਼ੁਕਰੀਆ। ਇੱਥੋਂ ਹੀ ਸਾਰਾ ਕੁਝ ਬਣਨਾ। ਜਿੰਨਾ ਟਾਈਮ ਜੜ ਨਹੀਂ ਜੜ ਨਹੀਂ ਭੁੱਲ, ਜੇ ਆਪਾਂ ਜੜ ਭੁੱਲ ਗਏ ਤਾਂ ਕਦੇ ਤਕੜੇ ਨਹੀਂ ਹੋਵਾਂਗੇ। ਇੱਥੇ ਆ ਜਾਓ, ਇੱਥੇ ਨਹੀਂ ਪਤਾ ਕੋਈ ਖੁਸ਼ ਹੋਇਆ ਤੁਹਾਨੂੰ ਕੀ ਦੇ ਜਵੇ। ਸੋ ਇਹ ਚੀਜ਼ ਆ ਜੀ। ਬਾਕੀ ਚਲੋ ਆਪਾਂ ਖੇਡਾਂ ਆਪਣੀਆਂ ਕੰਟੀਨਿਊ ਕਰੀਏ।